ਹੋ ਗਿਆ ਕੰਮ ਜੀ।
ਲਾ ਬਾਈ, ਕਰਤਾ ਖਲਾਸ ਕੰਮ।
ਕਰਤਾ ਫਤਿਹ। ਰੋਟੀ ਬਾਈ ਵੇਟ ਦਾ ਕੰਡਾ ਕਰਨ ਲੱਗਿਆ। ਹਾਂ ਹਾਂ, ਕਿੱਲਾ ਏ ਹੈਗਾ ਤੀਹ ਕਿਲੋ ਦਾ। ਹਾਂ, ਉਹਦੇ ਉੱਥੇ ਰੱਖ ਦੇ ਦੂਏ ਅੰਦਰ। ਲਓ ਜੀ ਬਾਈ, ਕਹਿੰਦੇ ਪੰਜਾਬੀ ਜਗਾੜੂ ਹੁੰਦੇ।
ਸਰ ਗਿਆ ਬਾਈ।
ਉਹ ਦੇਖੋ
ਆ ਚਾਬੀ ਪਤਾ ਨਹੀਂ ਮਿੱਟੀ 'ਚ ਕਰਦੀ ਦੱਬੀ ਵੀ ਲੱਭੀ ਦੀ, ਉਹ ਲੱਗ ਗਈ।
ਘਰ ਤੇ ਚਾਬੀ ਲੱਭੀ, ਚਾਬੀ ਲੱਗ ਗਈ ਬਾਈ। ਚਾਬੀ ਦੇ ਪਿੱਛੇ ਬਾਨਾ ਪਾ ਕੇ ਖੁੱਲ ਜਾਣੇ ਨੇ। ਪੁਰਾਣਾ ਸਟਾਕ ਸਾਡਾ ਕੰਮ ਆ ਗਿਆ ਰੱਖਿਆ ਪਤਾ ਜਿਹੜਾ।
ਹਾਂ, ਕੰਮ ਆ ਗਿਆ।
ਆ ਦੇਖੋ ਬਾਈ, ਐ ਐ ਪੈਂਦੀ ਹੈ ਚਾਬੀ ਹੁਣ। ਕਿਤੇ ਤਾਂ ਕਹੇ ਲੱਗਦਾ, ਭੋਡਾ ਜਿਹਾ ਲੱਗਦਾ। ਲੈ
ਬੁਰਾ ਲੱਗਦਾ।
ਹਾਂ, ਕਹੇ ਜਿਹਾ ਲੱਗਦਾ। ਕੋਈ ਨਹੀਂ, ਕਰ ਦੇਣਾ ਇਹਦਾ ਕੰਮ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਤੇ ਜਿਹੜੇ ਵੀਡੀਓ ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਖੋਲਣਾ ਬਾਈ ਆਪਣੇ ਪੰਜ ਸੌ ਪਝੱਤਰ ਦਾ ਮੂਹਰੇ ਵਾਲਾ Bumper, ਕਿਉਂਕਿ ਆਪਾਂ ਨੇ ਕਰਾਲੀ ਤੇ ਨਵਾਂ ਲਵਾ ਕੇ ਲਿਆਉਣਾ ਹੈ, ਤਾਂ ਕਰਕੇ ਆਪਾਂ ਨੇ ਘਰੇ ਤਾਰ ਕੇ ਰੱਖ ਜਾਣਾ। ਉਰੇ ਵੇਚ ਦੂੰਗੇ ਬਾਈ, ਉਰੇ ਵਿਕ ਜਾਣਾ ਹੈ ਜਾਂ ਕੁਆੜੀਆਂ ਦੇ ਦੂਗੇ ਜਾਂ ਜਿਹਨੂੰ ਲੋੜ ਹੋਈ ਉੱਕਣਾ ਕਰ ਲਵਾਂਗੇ। ਉੱਥੇ ਰੇਟ ਲੱਗਦਾ ਘੱਟ, ਤਾਂ ਕਰਕੇ ਆਪਾਂ ਨੇ ਬੰਦਿਆਂ ਨੂੰ ਫੋਨ ਕਰਿਆ। ਬੰਦੇ ਕਿਹੜੇ ਕਿਹੜੇ ਤੇ ਕੌਣ ਕੌਣ Bumper ਖੋਲੂਗੇ, ਕਿਵੇਂ ਖੁੱਲਦਾ ਇਹ, ਕਿਆ ਪ੍ਰੋਜੈਕਟ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੇ। ਤੇ ਤੁਸੀਂ ਦੇਖ ਸਕਦੇ ਬਾਈ ਆ Bumper ਹੈ ਤੇ ਬੰਦੇ ਸਰਵੀ ਲਵਾਈ ਵੀ ਹੈ ਆਪਣਾ ਵੀਰ ਤੇ ਰੋਡੀ ਪਹੁੰਚਿਆ ਵਾ ਮਹਿਕ ਵੀ, ਤੇ ਸਾਰਿਆਂ ਨੇ ਰਲ ਕੇ ਕੰਮ ਖਿੱਚ ਦੇਣਾ। ਤੇ ਆਹ ਟਰੈਕਟਰ ਖੜਾ ਜੀ, ਇਹਨੂੰ ਹੁਣ ਕਰਦੇ ਮਾੜਾ ਜਿਹਾ ਪਿੱਛੇ ਨੂੰ ਤੇ ਸੈੱਟ ਜਿਹਾ ਹੋ ਕੇ ਖੋਲ ਦੇ। ਹਾਂ ਵੀ ਰੋਡੀ ਬੁਲਾਓ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੈ? ਹਥਿਆਰ ਚੱਕ ਲੈ?
ਹੌਲੀ ਹੌਲੀ ਬਹੁਤ ਤੰਗ ਕਰਦੇ ਆ।
ਹਾਂ, ਚੱਕ ਲੈ ਹਥਿਆਰ।
ਲਿਆ ਜਾ ਕੇ ਉਹਨਾਂ ਦਾ Bumper ਖੋਲੀ ਜੀ।
ਪਾਨਾ ਮਿਣ ਕੇ ਲੈ ਕੇ ਤਿੰਨ ਗੱਲਾਂ ਤਾਂ ਦੁਕਾਨ ਪਰ।
ਹਾਂ ਬਾਈ,
ਸਤਿ ਸ਼੍ਰੀ ਅਕਾਲ ਜੀ।
ਕਿਆ ਕਰਨਾ
ਤਿੰਨ ਗੱਲਾਂ ਤਾਂ ਮੈਂ ਦੁਕਾਨ ਪਰ ਜਾਇਆ।
ਪਾਨੇ ਨੂੰ?
ਹਾਂ, ਆ ਕੇ ਦੇਖਦਾ ਛੋਟਾ ਮੋਟਾ ਉਹ ਤੇ ਵੀ ਨਹੀਂ ਗਾਹਾਂ ਦੇਣ ਹੁੰਦੀ। ਠੀਕ ਹੈ।
ਚਲੋ ਕੋਈ ਨਹੀਂ ਬਾਈ, ਜਾਂ ਇਹੋ ਜਿਹਾ ਜਗਾੜਮੈਂਟ ਖੋਲਣਾ, ਚਾਬੀਆਂ ਚੂਬੀਆਂ ਫਿਰ ਮਿਲਦੀ ਨਹੀਂ ਹੈਗੀਆਂ। ਚਾਬੀਆਂ ਪਾਨੇ ਵੀ ਕੋਟੀਆਂ ਆਪਾਂ ਲਿਆਉਣੀ ਆ ਨਾ।
ਚੱਲ ਹਾਲ ਤਾਂ ਨਵਾਂ ਖਾਨਾ ਹੁਣ ਲਿਆਉਂਗਾ ਟੋਕਰਾ ਕੋਟੀਆਂ
ਨਹੀਂ, ਆਪਾਂ ਆਪਾਂ ਲਿਆਉਣੀ ਚਾਬੀਆਂ ਵਾਲੀ ਇੱਕ ਕਿੱਟ ਜੀ ਲੈ ਆਉਣੀ ਬਾਈ, ਕਿਉਂਕਿ ਫਿਰ ਉਹ ਜਿੰਨੇ ਕਿੱਟ ਦੇ ਵਿੱਚ ਸਾਰੀਆਂ ਚਾਬੀਆਂ ਹੁੰਦੀਆਂ।
ਟੋਕਰੀ ਕੋਟੀ ਕਿਆ ਪਤਾ ਕਿਆ ਕਰੀ ਜਾਣਾ, ਕਿਆ ਪਤਾ ਕਿਆ ਕਰੀ ਜਾਣਾ, ਚਾਬੀਆਂ ਦੀ ਤਾਂ ਜ਼ਰੂਰਤ ਹੈ।
ਹੈਂ ਨਾ ਨਾ, ਉਹ 'ਚ ਕਿੱਟ 'ਚ ਸਾਰੀਆਂ ਹੁੰਦੀਆਂ, ਫਿਰ ਆਪਾਂ ਦੇਖਦੇ ਉਹ ਲੈ ਆਉਣੀ ਇੱਕ ਕਿੱਟ ਜੀ ਚਾਬੀਆਂ ਵਾਲੀ, ਫਿਰ ਆਪਣਾ ਲੋਟ ਆ ਜੇ ਕਰਨਾ। ਹੁਣ ਤੂੰ ਖੋਲਤਾ ਬੰਨਤਾ ਫਿਰ ਸਾਰੇ ਕੰਮ ਆਈ ਜਾਣੇ।
ਰੋਟੀ ਥੱਲੇ ਪੈਣਾ ਪੈਣਾ ਵਿੱਚ ਪੈਣਾ ਪੈਣਾ ਥੱਲੇ ਬਿਠਾ ਕੇ।
ਟਰੈਕਟਰ ਲਾਉਂਦੇ ਬਾਈ ਹੁਣ ਟਿਕਾਣੇ ਜੇ ਕਰਕੇ।
ਟਰੈਕਟਰ ਮਾੜਾ ਅੱਗੇ ਪਿੱਛੇ ਕਰ ਲੈ ਕਿ ਪਿੱਛੇ ਕਰ ਦਵਾਂ।
ਹਾਂ, ਪਿੱਛੇ ਕਰਕੇ ਇੱਧਰ ਨੂੰ ਲਾ ਮਾੜਾ ਜਿਹਾ ਚੱਲ, ਕਿਉਂਕਿ ਮੈਂ ਰੋਟੀ ਬੜਾ ਮੋਟਰਸਾਈਕਲ ਕਰਦੇ ਇੱਕ ਲਾਗ ਜੇ ਨਜ਼ਾਰਾ ਲੱਗੇ ਪਿਆ ਨਾ, ਹੁਣ ਥੋੜਾ ਜਿਹਾ ਪਿੱਛੇ ਹੋ ਜਾਊਗਾ।
ਨਹੀਂ ਰਿਹਾ ਹੁੰਦਾ।
ਚਾਬੀ ਬਾਈ ਪੰਮੂ ਤੇ ਅਸੀਂ ਬਚਨ ਦੇ ਮਾਰੇ ਦੂਜੀ ਸਾਈਡ ਰੱਖ ਦਿੰਦੇ ਆ।
ਪੰਮੂ ਕਰਦਾ ਤੰਗ ਟਰੈਕਟਰ ਨੂੰ।
ਹਾਂ ਦੇਖ ਲੈ ਜਿੱਦਣ ਚੜ ਹੁੰਦਾ ਲੋਟ ਜਾ। ਹਾਂ ਰੋਡੀ ਖੋਲ ਦੂਗਾ Bumper, ਡੌਲਾ ਜਾਨ ਹੈਗੀ ਹੈ,
ਹਾਂ ਬੋਲ, ਜਾਨ ਹੈਗੀ ਆ, ਜਾਨ ਤਾਂ ਬਹੁਤ
ਜਾਨ ਤਾਂ ਬਥੇਰੀ ਹੈ।
ਜੈਸੇ ਤੇ ਮੋਟੇ ਚੱਕ ਲੈ ਤਾਂ ਕਿਆ ਚੀਜ਼ ਹੈ।
ਹੂੰ ਇਹ ਤਾਂ ਹੈ।
ਹਾਂ, ਮੋਛੇ ਬਹੁਤ ਬੜੇ ਬੜੇ ਚੱਕਦੇ।
ਇਹ ਬਾਈ ਸਾਈਡ ਨੂੰ ਲਾ ਕੇ ਖੜਾਇਆ ਤੇ ਕਿਉਂਕਿ ਇੱਥੇ ਪਾਣੀ ਜਿਹਾ ਗੇਰਦੇ ਤੇ ਨਿਆਣੇ, ਤਾਂ ਕਰਕੇ ਕਲਾਕ ਲਾਇਆ ਤਾ। ਆ ਵੀ ਸੀਟ ਕਵਰ ਵੀ ਪਵਾਤਾ ਬਾਈ ਇਹਦਾ ਨਵਾਂ, ਉਹ ਵੀ ਵਧੀਆ ਲੱਗਦਾ, ਉਹ ਵੀ ਤੁਹਾਨੂੰ ਦਿਖਾਉਂਗੇ ਵੀਡੀਓ ਦੇ ਵਿੱਚ। ਪੰਮੂ ਨੇ ਰੇਸ ਵਧਾਈ ਵੀ ਬਾਈ ਪੂਰੀ, ਦੇਖ ਲਓ।
ਰਹਿਣ ਤੋਂ ਲਾਉਣੀ
ਇੱਟਾਂ ਉੱਦਾਂ ਲਾ ਦਿੰਦੇ ਬਾਈ, ਕਈ ਵਾਰ ਨਿਆਣੇ ਗੇਅਰ ਗੂਰ ਕੱਢ ਦਿੰਦੇ ਆ, ਕਿਉਂਕਿ ਜਿਹੜੇ ਉਹ ਜੂ ਪੈਪ ਲੱਗਣ ਕਰਕੇ ਨਾ ਹੈਂਡ ਬ੍ਰੇਕ ਬਾਈ ਨੇ ਖੋਲਤੀ ਤੀ, ਉਹ ਵੀ ਆਪਾਂ ਨੇ ਲਾਉਣੀ ਹੈ ਮੜੀ ਜੀ ਨਾਲ, ਆਪਾਂ ਨੂੰ ਮਿਲ ਗਈ ਗੱਡੀ 'ਚ ਰੱਖੀ ਵੀ ਲਿਆ ਕੇ। ਬਾਕੀ ਦੇਖੋ ਬਾਈ ਟਰੈਕਟਰ ਦੀ ਵੜਕ, ਬਸ ਪਿੱਛੇ ਲੈ ਲਾ ਮਾੜਾ, ਠੀਕ ਆ ਉਰੇ ਉਸ ਚੱਲ। ਹੁਣ ਦੇਖਦੇ ਕਿਹੜਾ ਕਿਹੜਾ ਨਟ ਹੈ।
ਇਹ ਬਾਹਰ ਲੱਗੇ ਹੋਏ ਨਟ ਚਾਰ
ਆਹ ਨਟ ਆ ਬਾਈ ਚਾਰ ਜਿਹੜੇ ਖੁੱਲਣੇ ਆ ਰਕਾਬ, ਕਿਉਂਕਿ ਹੈ ਵੀ ਇਹ ਲੋਟ ਨਹੀਂ ਹੈਗਾ ਬਾਈ, ਉੱਦਾਂ ਹੀ ਆ ਸੀਸੇ ਪਰੇ ਟੰਗਿਆ ਪਿਆ, ਜ਼ੋਰ ਹੈ, ਵਧੀਆ ਨੀ ਲੋਟ ਜਿਹਾ ਨਹੀਂ ਹੈਗਾ, ਕਿਉਂਕਿ ਯਾਰ
ਰਕਾਬ ਹੈ, ਰਕਾਬਾਂ ਹਿੱਸੇ ਪਰ ਜ਼ੋਰ ਹੈ ਇਹਦਾ, ਦੇਖੋ ਹਿੱਸਾ ਪੂਰਾ ਭਰਿਆ ਹੋਇਆ। ਮੈਂ ਤਾਂ ਹਿਲਦਾ ਨਹੀਂ।
ਜੱਚਦਾ ਨਹੀਂ, ਜੱਚਦਾ ਨਹੀਂ ਇਹਦਾ ਤੇ ਆਪਾਂ ਦੂਆ
ਆਹ ਨਟ ਦਿੱਤੇ ਵੇ। ਹਾਂ ਰੋਡੀ ਜੱਚਦਾ ਨਹੀਂ ਹੈਗਾ, ਬਾਹਰ ਰੋਡੀ ਨੇ ਕਹਿਤਾ ਜੱਚਦਾ ਨਹੀਂ ਹੈਗਾ, ਹੁਣ ਇਹਦਾ ਕੰਮ ਜਿਹਾ ਹੋ ਜਾਣਾ।
ਹੂੰ ਹੂੰ ਉਹ ਕਰ ਹੁਣ ਹੇਠਾਂ ਬੈਠ ਕੇ ਖੋਲ੍ਹਣੇ ਪੈਣੇ, ਪੈ ਕੇ ਖੋਲ੍ਹਣੇ ਪੈਣੇ।
ਕੰਮ ਜਿਹਾ ਹੋ ਜਾਣਾ ਇਹਦਾ, ਇਹਦਾ ਕੰਮ ਜਿਹਾ ਇਹਦਾ ਹੋ ਗਿਆ ਅੱਜ।
ਹੁਣ ਹੇਠਾਂ ਕੱਪੜਾ ਵਿਛਾ ਲਓ ਕੋਈ,
ਇਹਦਾ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ ਵੀਡੀਓ ਵਿੱਚ ਕਿਆ ਹੁੰਦਾ ਹੈ ਕਿਆ ਨਹੀਂ।
ਨਵਾਂ ਲਾਉਣਾ ਹੜਦਾ ਨਹੀਂ, ਨਵਾਂ ਲਵਾਊਗਾ ਇਹ ਇਹ ਪੰਪ ਦੇਈ ਜਾਂਦਾ ਜੀ ਬੰਦਾ।
ਇੱਕ ਉਹ ਉੱਪਰ ਉਹ ਵੀ ਹੈ ਜੀ ਕੰਮ ਹੈ ਜੀ ਜੁਗਾੜ ਉਹਦਾ ਪਤਾ ਹੀ ਨਹੀਂ।
ਛਤਰੀ ਬਦਲ ਆਊਗਾ, ਸਲਾਸਰ ਵੀ ਕਹਿੰਦੇ ਫਿਰ,
ਆਹ ਟਾਇਰ ਵੀ ਪਾਉਣੇ ਬਾਹਰ।
ਸਲਾਸਰ
ਹਾਂ, ਦਸ ਨਹੀਂ ਪਾਉਣਾ ਆਪਾਂ ਕੰਮ
ਇੱਕੋ ਆ ਗਿਆ
ਸਲਾਸਰ ਵੀ ਮਾਰੇ ਨਾ।
ਕਈ ਹੋਣੇ ਆ ਲੈ ਦੇ।
ਚੱਲ ਠੀਕ ਹੈ, ਇਹ ਵੀ ਕਰ ਦੇਣਾ ਆਪਾਂ ਨੇ। ਤੇ ਆ ਵੇਟ ਬੂਟ ਜਿਹਾ ਵੀ ਬਈ ਇਹਨੇ ਨਾਲੇ ਖੁੱਲ ਜਾਣਾ।
ਲਾ ਗਿਆ ਟਰੈਕਟਰ ਸਟਾਰਟ ਹੁੰਦੀ ਸਾਰੇ ਨਿਕਲੇ ਆ।
ਕੌਣ ਆ ਗਿਆ?
ਉਹ ਦੇਖ ਉਹ ਸਰਕਾਰੀ
ਸ਼ਿਕਾਰੀ। ਹਾਂਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰੇਸ ਕਾਹਤੇ ਦਿੰਦਾ ਹੁੰਦਾ ਟਰੈਕਟਰ ਦੀ ਇੰਨੀ?
ਮੈਂ ਕੋ ਨਿਕਲਿਆ ਇੱਧਰ ਦੋਹੇ ਜਾਣੇ।
ਟਰੈਕਟਰ ਦੀ ਦੇ ਲੈ ਜਦੇ ਆਵਾਜ਼।
ਹਾਂ
ਹਾਂਜੀ ਜਸ਼ਨ ਵੀ ਪਹੁੰਚ ਗਈ ਬਾਈ, ਉਹਨੂੰ ਵੀ ਮਿਲਾਉਂਦੇ ਤੁਹਾਨੂੰ।
ਮੇਰੇ ਵੱਲੋਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਟਰੈਕਟਰ ਦੀ ਰੇਸ ਕੌਣ ਦਿੰਦਾ ਹੁੰਦਾ ਜੀ?
ਪਤਾ ਨਹੀਂ, ਪਰਮ ਵੀਰੇ ਦਾ ਹੀ ਕਰਦਾ ਹੈ।
ਉੱਪਰ ਕੌਣ ਚੜਦਾ ਏ?
ਪਰਮ ਵੀ।
ਅੱਜ ਸਿਰ ਨਾਤੇ ਵੀ ਬਾਈ ਦੇਖ ਲਓ ਦੋਹੇ ਨਿਆਣੇ। ਚਲੋ ਹੁਣ ਤੁਸੀਂ ਜਸ਼ਨ ਅੰਦਰ ਖੇਲੋ, ਅਸੀਂ ਕਰਦੇ ਕੰਮ।
ਲੈ ਫਟਾਫਟ ਹੋ ਗਈ, ਪੈਣਾ ਪੈਣਾ ਇਹਦਾ ਤਾਂ।
ਟਾਇਰ ਪੈ ਪੁਗੇ ਬਾਈ, ਦੇਖਦੇ ਵੀ ਕਿੱਦਾਂ ਖੁੱਲਦਾ ਇਹਦਾ, ਕਿਆ ਜੁਗਾੜ ਲੱਗਦਾ ਏ, ਕਿਉਂਕਿ ਥੱਲੇ ਨਾ ਹਟਣਾ, ਪੁੱਠੇ ਕਸੇ ਪਿਆ। ਰੋਟੀ ਦੇ ਤਾਂ ਕੋਈ ਚਾਬੀ ਲੱਗਦੀ ਵੀ ਹੈਗੀ ਆ।
ਆਪੀ ਲੱਗ ਜਣੀ।
ਹਾਂ
ਪਾਨਾ ਦੇ ਦੇ ਪਾਨਾ।
ਹਾਂ ਲੱਗ ਗਈ ਲੱਗ ਗਈ। ਹਾਂ ਉਹ ਟਾਈਟ ਕਰੇ ਵੇ, ਕਿੰਨੇ ਕੁ ਟਾਈਟ ਹੈ?
ਹਾਂ, ਤਾਂ ਰੋਟੀ ਖੋਲੂਗਾ, ਕਾਰੀਗਰ ਤਾਂ ਹੈਗਾ। ਹਾਂ, ਕਿੱਧਰ ਨੂੰ ਖੋਲਣਾ?
ਇੱਧਰ ਨੂੰ ਖੋਲਣਾ।
ਨਹੀਂ, ਹਾਂ ਇਹ ਖੋਲਣਾ।
ਹੈਂ?
ਹਾਂ, ਪਹਿਲਾਂ ਕਸ ਹੋਣ ਲੱਗ ਗਿਆ ਤਾਂ,
ਹੂੰ ਹੂੰ
ਪਹਿਲਾਂ ਕਰ ਦੂੰਗਾ।
ਪਹਿਲਾਂ ਕਸ ਹੋਣ ਲੱਗ ਗਿਆ ਤਾਂ ਹੈ, ਹੁਣ ਖੋਲੂਗਾ। ਪਹਿਲਾਂ ਕਸ ਹੋਣ ਲੱਗ ਗਿਆ ਤਾਂ। ਕਿੰਨੇ ਅੱਠ ਨਟ ਹੈ?
ਅੱਠ ਨਟ ਹੁੰਦੇ ਆ ਰਕਾਬਾਂ ਨੂੰ, ਹਰੇਕ ਇੱਕ ਰਕਾਬ ਨੂੰ ਦੋ ਨਟ ਹੁੰਦੇ, ਇੱਕ ਸਾਈਡ ਤੇ ਇੱਕ ਰਕਾਬ ਹੈ,
ਹਾਂ, ਇੱਧਰਲੀ ਸਾਈਡ ਬਾਈ ਆ ਸਿੰਗਲ ਇਹ ਹੈ ਤੇ ਆਹ ਸਾਈਡ ਡਬਲ ਹੈ।
ਇੱਧਰ ਡਬਲ ਹੈ।
ਥੋੜੀ ਸੌਖੀ ਖੋਲਦੇ ਆ।
ਟਾਇਟ ਆ ਇਹ।
ਆ ਆਹ ਡਬਲ ਹੈ ਬਾਈ। ਟੈਟ ਹੈ, ਗਿਰੂਗਾ ਤਾਂ ਨਹੀਂ ਮੂਰੇ ਨੂੰ?
ਗਿਰਦਾ ਨਹੀਂ ਹੈਗਾ, ਫੜ ਲੈਣਾ।
ਅੱਛਾ, ਮੌਕੇ 'ਤੇ ਫੜ ਲੈਣਾ, ਕਹਿੰਦਾ ਗਿਰ ਨਹੀਂ ਦੇਣਾ ਬਾਈ, ਮੌਕੇ 'ਤੇ ਫੜ ਲੈਣਾ।
ਫੜ ਲੈਣਾ ਪਿਆ ਤੀਹ ਪੈਂਤੀ ਕਿਲੋ ਦਾ ਇਕੱਲਾ ਇੱਕ ਬੇਟਾ ਲੱਗਿਆ ਵਾ ਬਸ।
ਇੱਕ ਬਾਈ ਤਕਰੀਬਨ ਇਹਦੇ ਵੇਟ ਦਾ ਹੀ ਵਜਨ ਆ ਜਿਹੜਾ ਲੱਗਿਆ ਪਿਆ, ਬਾਕੀ ਤਾਂ ਖਾਲੀ ਹੁੰਦਾ ਹੈ, ਟੀਨੇ ਇੱਕ ਤਰ੍ਹਾਂ ਦੀ ਗਾਡਰੀਆਂ 'ਤੇ ਖੜਾ ਹੈ। ਆ ਬੜੀ ਚਾਬੀ ਕਿੱਥੇ ਲੱਗਣੀ ਹੈ? ਇਹ ਨਾਲ ਜ਼ਿਆਦਾ ਟਾਈਟ ਤਾਂ ਨਹੀਂ ਕਰ ਕੋਈ? ਖੁੱਲ ਗਿਆ, ਖੁੱਲ ਗਿਆ।
ਫੇਰ ਵੀ ਖੋਲ ਦੇਣਾ।
ਵੇਟ ਵੀ ਖੋਲ ਦੇਣਾ ਬਾਈ। ਬਾਕੀ ਮਾੜੀ ਮੋਟੀ ਢਾਹ ਭੰਨ ਤਾਂ ਘਰੇ ਕਰ ਲਈ ਦੀ, ਇੰਨਾ ਕੁ ਤਾਂ ਹੁਣ ਕਰਨਾ ਹੀ ਪੈਂਦਾ ਹੈ ਰੋਟੀ। ਔਰ ਰੋਟੀ ਮਿਸਤਰੀ ਆਇਆ ਜੀ ਟਰੈਕਟਰਾਂ ਦਾ, ਬਹੁਤ ਦੂਰ ਤੇ ਲਿਆਂਦਾ ਇਹ।
ਇਹ ਤਾਂ ਬਹੁਤ ਦੂਰ ਤੋਂ ਲਿਆਂਦਾ, ਬੁੱਕ ਕਰਾਉਣਾ ਪਿਆ ਮਹੀਨਾ ਪਹਿਲਾਂ।
ਪਹਿਲਾਂ ਬੁੱਕ ਕਰਾਉਣਾ ਫੇਰ ਉਹ ਮਾਰੀ ਖੋਲ ਕੇ ਬੜਾ ਐਡਵਾਂਸ ਆ ਇੱਕ ਲੱਤ ਜੀ, ਦੇਖੀ ਕਿਤੇ ਸਾਰੇ ਲੱਤਾਂ ਖੋਲ ਕੇ ਥੱਲੇ ਨੀ ਲੰਬਾ ਪਾਰੀ ਬੰਪਰ ਨੂੰ।
Jagga boss ਵਾਂਗੂ ਇਹ ਵੀ। ਖੜ ਜਾ, ਖੋਲ ਦੇ ਛੋਟੀ, ਹੁਣ ਇੱਕ ਮਿੰਟ ਵੇਟ।
ਇਹ ਸਾਰੇ ਕੰਮ ਕਰ ਲਈਦੇ ਵੀਰੇ ਆਪਾਂ, ਸਾਰੇ ਕੰਮ।
ਸਾਰੇ ਕੰਮ ਕਰ ਲਈਦੇ ਬਸ ਠੀਕ ਹੈ। ਆਹ ਕਸ ਹੁੰਦਾ ਤੇਰਾ ਇੱਧਰ ਨੂੰ।
ਇੱਕ ਗਿੱਲਾ ਕੱਸ ਕੇ ਖੋਲ ਦੇ ਫਿਰ।
ਅੱਛਾ, ਕੱਸ ਕੇ ਖੋਲਦਾ ਇੱਕ ਵਾਰ। ਹੈ, ਠੀਕ ਹੈ ਬਾਈ, ਠੀਕ ਹੈ।
ਟਰੈਕਟਰ ਦਾ ਕੰਮ ਵੀ ਕਰਿਆ ਬਾਈ ਆਪਾਂ, ਟਰੈਕਟਰ ਦਾ ਕੰਮ ਵੀ ਕਰਿਆ।
ਹੈਂ, ਟਰੈਕਟਰ ਦਾ ਕੰਮ ਵੀ ਕਰਿਆ, ਕੋਈ ਛੱਡਣਾ ਹੀ ਨਹੀਂ।
ਛੱਡਿਆ ਨਹੀਂ ਹਾਲ ਰਾਉਂਡਰ
ਆਹ ਰਾਉਂਡਰ ਹੈ ਬਾਈ, ਸਾਰੇ ਕੰਮ ਕਰੇ ਪਏ ਨੇ। ਬਾਕੀ ਬਾਈ ਮਸਾਂ ਹੀ ਦਸ ਕੁ ਮਿੰਟ ਲੱਗਣੇ ਆ, ਬਹੁਤਾ ਟਾਈਮ ਵੀ ਨੀ ਲੱਗਣਾ ਮੇਰੇ ਹਿਸਾਬ ਨਾਲ। ਦਸ ਕੁ ਮਿੰਟ ਹੀ ਲੱਗਣੇ ਰੋਟੀ।
ਹਾਂ, ਦਸ ਮਿੰਟ ਲੱਗਣੇ।
ਹੂੰ ਕਿਉਂਕਿ ਬਾਈ ਜਿਹੜਾ ਹੁਣ ਦਾ ਰਿਵਾਜ ਹੈ, ਹੁਣ ਇਹ ਬੰਪਰ ਨੂੰ ਕੋਈ ਨਹੀਂ ਲਾਉਂਦਾ ਹੈਗਾ, ਹੁਣ ਤਾਂ ਦੂਏ ਲੱਗਦੇ ਬਾਈ। ਮਤਲਬ ਆ ਜਿਹੜੀ ਚੀਜ਼ ਆ ਇਹਦੇ ਹਿੱਸੇ ਪਰ ਤੇ ਨਹੀਂ, ਮਤਲਬ ਉੱਪਰ ਤੇ ਬਾਡੀ ਮੈਂ ਟੀਕਾ ਹੁੰਦੇ ਆ ਸਾਹਮਣੇ ਨੂੰ, ਜਿੰਨੇ ਵੀ ਤਕਰੀਬਨ ਲੱਗਦੇ ਉਹੀ ਲੱਗਦੇ ਬਾਈ। ਹੁਣ ਤਾਂ ਕੰਪਨੀ ਲਾ ਕੇ ਨਹੀਂ ਦਿੰਦੀ ਮੇਰੇ ਹਿਸਾਬ ਨਾਲ, ਕਿ ਲਾ ਕੇ ਦਿੰਦੇ ਕੰਪਨੀ ਵਾਲੇ?
ਹੁੱਕਰ ਬੰਫਰ ਦਿੰਦੇ ਹੀ ਨਹੀਂ।
ਬਸ ਹੁਣ ਤਾਂ ਅਗਲਾ ਲਵਾ ਦਿੰਦਾ ਬਈ ਵਧੀਆ, ਕਿਉਂਕਿ ਇਹ ਯਾਰ ਮਾਡਲ ਆਏ ਤੇ ਇਹਨਾਂ ਦੇ ਨਾਲ ਮਿਲਦੇ ਰਹੇ ਬਾਈ ਉਹ ਟਾਈਮ 'ਚ।
ਬੈਠੇ ਲੈ।
ਹੂੰ ਥੋੜੀ ਕਰ ਢਿੱਲੇ ਸਾਰੀ ਦੇਖੀ ਤਾਂ ਹੇਠਾਂ ਵੀ ਕਸ ਹੋਏ ਪਏ ਕੱਕਣੀ ਪਈ
ਕਿਆ ਹਰ ਜਾ ਰੋਟੀ ਲੈ ਖੋਲੀ ਨਟ
ਰੋੜੇ ਵੇਟ ਵੇਟ ਹਿਲਾ ਦੇ ਮਾੜਾ ਜਿਹਾ।
ਹਾਂ।
ਹੂੰ ਲਓ ਜੀ ਬਾਈ, ਵੇਟ ਦਾ ਨੰਬਰ ਚੱਲਦਾ ਏ, ਕਿਉਂਕਿ ਇਹੀ ਭਾਰ ਹੈ, ਇਹਨੂੰ ਤਾਰ ਕੇ ਇੱਕ ਵਾਰ ਥੱਲੇ ਰੱਖ ਦਈਏ। ਪੈਂਤੀ ਚਾਲੀ ਕਿਲੋ ਤਾਂ ਹੁਣ ਉੱਪਰ ਲਿਖਿਆ ਹੋਊਗੇ, ਬਾਹਰ ਮੈਂ ਪੜ੍ਹਦੇ ਕਿੰਨੇ ਦਾ ਇਹ।
ਪੈਂਤੀ ਚਾਲੀ ਤੇ ਤਾਂ ਜ਼ਿਆਦਾ ਹੈ,
ਹਾਂ ਜ ਹਾਂ
ਪਤਾ ਯਾਰ।
ਜ਼ਿਆਦਾ ਹੈ ਪੈਂਤੀ ਚਾਲੀ ਦੇ।
ਹਾਂ ਜਰਾ ਸਿੱਧਾ ਰੱਖ ਕੇ ਦੇਖਦੇ ਕਿੰਨਾ ਹੈ।
ਸੌ ਹੋਊਗਾ। ਸੌ ਹੋਣਾ।
ਹੈਂ, ਸੌ ਵੀ ਨਹੀਂ ਹੈਗਾ, ਇੰਨਾ ਵੀ ਨਹੀਂ ਹੈਗਾ ਰੋਟੀ।
ਜ਼ਿਆਦਾ ਹੈ, ਪੈਂਤੀ ਚਾਲੀ ਤੇ ਤਾਂ ਜ਼ਿਆਦਾ ਹੈ।
ਹਾਂ,
ਪੰਜਾਹ ਸੱਠ ਹੋਊਗਾ।
ਆ ਮੂਹਰੇ ਲਿਖਿਆ ਹੋਇਆ ਐਨ ਐਫ ਐਨ ਪੀ ਐਫ।
ਇਹ ਕੰਪਨੀ ਲਿਖੀ ਵੀ ਆ, ਬਾਕੀ ਬਈ ਕੰਡੇ ਵਜੋ ਕੇ ਦੇਖੋਗੇ ਕਿਆ ਕੁਛ ਹੈ। ਐਨ ਪੀ ਐਫ ਸਤਾਨਵੇਂ ਹੈ ਇਹ।
ਹੂੰ
ਰੋਟੀ ਹੁਣ ਤਾਂ ਕੁਛ ਨਹੀਂ ਵਜਨ ਰਿਹਾ, ਹੁਣ ਤਾਂ ਖਾਲੀ ਰਹਿ ਗਿਆ, ਟੀਨੇ ਰਹਿ ਗਈ ਹੈ।
ਹੂੰ ਲੈ ਫੜਾਈਆਂ ਨਟ ਬੁੱਗੇ ਤੁਸੀਂ ਜਿਹੜੇ ਖੋਲੇ ਤੇ।
ਨਟ ਤਾਂ ਖੋਲੂਗੇ ਪਹਿਲਾਂ, ਦੇਖ ਤਾਂ ਕਿੰਨੇ ਨਟ ਰਹਿ ਗਏ, ਵੀ ਖੋਲ ਦਈਏ ਫਿਰ। ਰੋਟੀ ਕਿੰਨੇ ਰਹਿ ਗਏ?
ਇੱਧਰ ਹੈਗੇ ਯਾਰ, ਆਹ ਤਾਂ ਖੁੱਲ ਗਏ।
ਖੋਲ ਆਹ ਮੇਰੇ ਵਾਲੀ ਸਾਈਡ। ਭੋਡਾ ਜਿਹਾ ਲੱਗਣ ਲੱਗ ਜਾਣਾ ਬਾਈ ਇਹਨੇ, ਦੇਖਿਓ ਜਦ ਖੋਲਤਾ, ਕਿਉਂਕਿ ਸ਼ੋਅ ਤੇ ਇੱਕ ਫੁੱਟ ਤੇ ਜ਼ਿਆਦਾ ਮੂਹਰੇ ਨੂੰ ਹੈਗਾ ਇਹ। ਜਿਹੜਾ ਅੱਜ ਕੱਲ੍ਹ ਲੱਗਦਾ ਬਾਈ ਉਹ ਤਕਰੀਬਨ ਦੋ ਫੁੱਟ ਵੀ ਲੱਗ ਜਾਂਦਾ, ਡੇਢ ਵੀ ਲੱਗ ਜਾਂਦਾ, ਢਾਈ ਵੀ ਲੱਗ ਜਾਂਦਾ। ਵੈਸੇ ਦੋ ਕੁ ਫੁੱਟ ਜਿਹੜਾ ਲੱਗਦਾ ਬਾਈ ਉਹੀ ਸੋਹਣਾ ਲੱਗਦਾ ਅੱਜ ਕੱਲ੍ਹ। ਹੈ ਰੋਟੀ ਲੰਬਾ ਹੀ ਵਧੀਆ ਲੱਗਦਾ।
ਹਾਂ, ਉਹੀ ਵਧੀਆ ਲੱਗਦਾ ਬਾਈ, ਅੱਜ ਕੱਲ੍ਹ ਉਹੀ ਪਾਉਂਦੇ ਲੋਕ।
ਰੋਟੀ ਚਾਬੀਆਂ ਲੱਗੀ ਜਾਂਦੀਆਂ ਕਿ ਨਹੀਂ?
ਚਾਬੀ ਇੱਕ ਨਹੀਂ ਲੱਗਦੀ ਇੱਧਰ ਯਾਰ।
ਚਾਬੀ ਇੱਕ ਨਹੀਂ ਲੱਗਦੀ।
ਚਾਬੀ ਚਾਬੀ ਲਿਆਉਣੀ ਪੈਣੀ ਫਿਰ ਬਈ।
ਇੱਕ ਬੜਾ ਹੈ ਚਾਬੀ
ਹਾਂ
ਲੱਗਦੀ ਨਹੀਂ ਕੋਈ ਵੀ।
ਇੱਧਰ ਹੀ ਲੱਗਦੀ ਯਾਰ ਵੀਰੇ।
ਉਹ ਤੁਹਾਡੀ ਸਾਰੇ ਕੰਮ ਖਰਾਬ ਹੋ ਗਿਆ। ਕਾਲਾ ਪਾਨਾ ਲਾ ਕੇ ਦੇਖੀ ਤਾਂ, ਆਰੇ ਕਾਲਾ ਪਾਨਾ ਬੜਾ ਲਾ ਕੇ ਦੇਖਦਾ,
ਕਿਹੜਾ ਕੰਮ? ਇਹਦਾ ਬੜਾ ਨਹੀਂ ਯਾਰ,
ਕੋਈ ਵੀ ਲੱਗੇ ਇਹਨੂੰ, ਇਸ ਚੱਕਰ ਕੇ ਪੈ ਗਿਆ।
ਕੰਮ ਔਖਾ ਵੀਰੇ,
ਹਾਂ ਕੰਮ ਖਰਾਬ ਹੋ ਗਿਆ ਬਾਈ, ਕੋਈ ਚਾਬੀ ਨੀ ਲੱਗਦੀ।
ਕੰਮ ਖਰਾਬ ਹੋ ਗਿਆ।
ਲੈ
ਕਿਹੜੇ ਨੂੰ
ਇੱਧਰ ਆਏ ਯਾਰ।
ਇਹਦਾ ਹੋਣਾ ਨਹੀਂ ਚਾਹੀਦਾ ਯਾਰ।
ਇਹ ਚੱਕਰ ਪਿੱਛੇ ਵਾਲੇ ਲਾ ਕੇ ਦੇਖੀ ਤਾਂ, ਪਿੱਛੇ ਵਾਲੇ ਨੂੰ
ਹਾਂ।
ਦੂਆ ਛੋਟੇ ਆ ਵੀ ਇੱਕ ਸਾਈਡ
ਨਹੀਂ ਯਾਰ, ਇਹ ਉਹ ਵਾਲੇ, ਉਹ ਇਹ ਥੋੜੇ ਬੜੇ ਤੇ ਇਹ ਘੱਟ ਆ ਉਹਦੇ ਛੋਟੇ।
ਬਾਈ ਇਹਨੂੰ ਤਾਂ ਕੋਈ ਵੀ ਚਾਬੀ ਨਹੀਂ ਲੱਗਦੀ।
ਦੂਏ ਨਟ ਖੁੱਲ ਗਏ ਦੂਏ ਵੀ।
ਹਾਂ, ਉਹਦਾ ਖੁੱਲ ਗਏ।
ਸਾਰੀ ਇੱਕ ਸਾਈਡ ਦੇ ਦੋਹੇ ਦੋਹੇ ਲੱਤਾਂ ਦੇ
ਹਾਂ, ਉਧਰ ਖੋਲ ਤੇ ਨਾ। ਹਾਂ, ਨਾ ਇੱਕ ਲੈ ਕੇ ਲੈ ਗਏ।
ਉਹ ਉਹ ਇੱਧਰ ਲਾ ਕੇ ਦੇਖਦੇ, ਇੱਧਰ ਲੱਗਦੀ ਹੈ।
ਉਹ ਢਿੱਲੇ ਕਰਦੇ ਮੈਂ ਤਾਂ।
ਅੱਛਾ ਚੱਲ ਇਹਨੂੰ ਦੇਖਦੇ ਬਾਈ, ਕੋਈ ਜੁਗਾੜ ਲਾਉਂਦੇ ਆ ਵੀ।
ਆਹ ਰਹਿ ਗਈ।
ਆਹ ਨਟ ਕੱਢੇਗਾ
ਇਹ ਤਾਂ ਨਟ ਦੂਏ ਆ, ਉਹਦੇ ਆ ਓਰੀਜਨਲ ਹੈ, ਚਾਹੇ ਜੋ ਕੁਛ ਮਰਜ਼ੀ ਹੈ।
ਓਰੀਜਨਲ ਆ ਬਾਈ, ਸਾਂਭ ਕੇ ਰੱਖਣ ਵਾਲੇ ਬਾਈ ਇਹ ਵੀ ਨਟ।
ਪਲਾਸ ਨਹੀਂ
ਲੈ ਇੱਕ
ਲੈ ਕਿਹਦਾ ਪਲਾਸ ਨਹੀਂ ਹੈਗਾ,
ਜਿੱਥੇ ਗਿਆ Bumper ਉੱਥੇ ਗਏ ਨਟ।
ਕਿਆ ਪਤਾ ਖੁੱਲੇ ਜਾਏ ਪਲਾਸ।
ਪਲਾਸ ਕੇ ਨਟ ਖੋਲਣੇ ਨੂੰ ਫਿਰਦਾ ਬਾਈ, ਐ ਜਾ ਮੋਟਾ ਦੇਖ ਲਓ। ਪਲਾਸ ਹੋ ਗਿਆ ਕਿ ਤੋਤਾ ਕਿਆ ਰੈਂਚ ਹੋ ਗਿਆ ਮੂਹਰੇ ਤੇ ਜਿਹੜਾ ਪਲਾਸ ਭਾਲਦਾ ਹੈ।
ਲੈ ਦਿਖਾ ਦਿਖਾ ਦਿਖਾ, ਮੈਂ ਦੇਖਦਾ।
ਹੈਂ
ਲੈ ਰੋਟੀ
ਨਹੀਂ ਲੱਗੀ ਨਹੀਂ
ਵਾਹ ਰੋਡੀਆ
ਪਲਾਸ ਚਾਹੀਦਾ ਵੀਰੇ ਉੱਪਰ ਉੱਪਰ
ਬੜਾ ਪਲਾਸ ਚਾਹੀਦਾ ਬਾਈ ਰੋਟੀ ਦੇ ਗਹਿਣੇ ਤਾਂ ਖੁੱਲੂਗੀ।
ਤੋਤਾ ਪਲਾਸ।
ਤੋਤਾ ਵਾਲਾ
ਹਾਂ,
ਅੰਦਰ ਤੇ ਚੱਕ ਕੇ ਲੈ ਝੋਲਾ ਆਪਣਾ ਸਮਾਨ ਵਾਲਾ, ਉਹਦੇ 'ਚ ਤਾਂ ਨਹੀਂ ਕੋਈ ਹੈਗਾ ਪਾਨਾ।
ਕਿੱਥੇ ਪਿਆ?
ਪਾਨਾ ਕਿ ਓਵਰ ਸਾਈਜ਼ ਨਟ ਯਾਰ, ਨਟ ਤੇ ਕਿਆ ਚੱਕਰ ਪੈ ਗਿਆ।
ਇੱਥੇ ਹੀ ਪਿਆ ਏ ਸਾਗਰ ਕਾ ਜਿਹੜੀ ਆਪੀ ਪਾਉਂਦੇ ਆਪਾਂ, ਸਾਗਰਿਕਾ ਸਾਗਰ ਦੀ ਰੋਟੀ ਵਾਲਾ ਜਿਹੜਾ ਤੂੰ ਰੋਜ਼ ਗਾਣਾ ਸੁਣਦਾ।
ਬਾਕੀ ਦੇਖੋ ਬਾਈ ਖੁੱਲ ਗਏ। ਹਾਂ ਲੋਡ ਨਹੀਂ ਆਇਆ ਜਗਾੜ ਬਾਈ, ਇਹ ਵੀ ਦੇਖਦੇ ਆ ਹੁਣ। ਝੋਲਾ ਝੋਲਾ ਰੋਡੀ ਆ ਰੇ ਪਿਆ, ਮਿਲ ਗਿਆ।
ਲੈ ਬਾਈ ਪਿੱਛੇ ਤੇ ਵੀ ਕਰਨਾ ਮਾੜਾ ਜਿਹਾ ਟੇਪ ਟੂਪ ਜੀ ਕਰਾ ਕੇ ਲਿਆਉਣੇ ਮਗਰਾੜਾਂ ਪਰੇ ਵੀ ਆਪਾਂ ਨੇ ਸੈੱਟ ਜਾ, ਇਹਦਾ ਵੀ ਨੰਬਰ ਲਾਉਂਦੇ ਕਿਸੇ ਦਿਨ। ਬਾ ਹੁਣ ਇਹਦੇ ਪਰੇ ਪੰਜ ਚਾਰ ਦਿਨ ਇਹਨੂੰ ਕਰਕੇ ਲੋਡ ਫੋਟ, ਇਹਨਾਂ ਨੂੰ ਸੀਜ਼ਨ ਆਣਾ ਸੀਜ਼ਨ ਆ ਜਾਣਾ।
ਆ ਲਾ ਯਾਰ,
ਹਾਂ ਇਹਦਾ ਛੋਟਾ ਰੋਤਾ ਰੈਂਚ ਹੈ,
ਆਹੀ ਆ, ਇਹਦੇ ਨਾਲ ਖੁੱਲ ਜਾਣਾ,
ਆ ਲਾ ਕੇ ਦੇਖ ਲੈ।
ਇਹ ਤਾਂ ਜਮਾਂ ਹੀ ਛੋਟਾ ਜਿਹੜਾ ਇਹ ਮੈਂ ਹੀ ਲਿਆ ਇਹਦਾ ਸਵਾ ਤੇ ਲਿਆ ਇਹਦਾ, ਜ਼ਿਆਦਾ ਛੋਟਾ ਇਹ ਖੁੱਲ ਸਕਦਾ ਇਹਦੇ ਗੱਲ ਟੁੱਟ ਜਾਣਾ, ਦੇਸੀ ਜਿਹਾ ਹੀ ਹੁੰਦਾ।
ਤੇ ਖੋਲ ਦੇ।
ਟੁੱਟ ਜਾਣਾ ਇਹ।
ਹਾਂ ਦੇਖ ਕੇ ਮਾੜਾ ਜ਼ੋਰ ਮਾਰੀ ਕਿਤੇ ਸੱਟ ਨਾ ਖਾ ਲਈ, ਕਿਉਂਕਿ ਦੇਸੀ ਜਿਹਾ ਹੀ ਇਹ। ਇੱਕ ਤਾਂ ਹੁੰਦੀ ਓਰੀਜਨਲ ਚਾਬੀ ਇਹ, ਤੈਨੂੰ ਪਤਾ ਹੀ ਨਾਰਮਲ ਜਿਹਾ ਹੀ ਇਹ। ਛੋਟੇ ਨਟ ਖੋਲਣੇ ਲਿਆ ਤਾਂ ਨਹੀਂ ਟਾਈਟ ਜ਼ਿਆਦਾ।
ਬਸ ਸੱਟ ਮਾਰੂਗਾ, ਸੱਟ ਮਾਰੂਗਾ।
ਹਾਂ ਹਾਂ ਕਿਉਂਕਿ ਇਹ ਉਹ ਚੀਜ਼ ਨਹੀਂ ਹੈਗੀ।
ਹਸਵੀਰ ਥੱਲੇ ਪਾਣਾ ਸੀ,
ਹੱਛ ਵੀ ਨੂੰ ਕਰ ਫੋਨ।
ਬਾਹਰ ਬੈਠਾ ਹੈ।
ਹਾਂ ਜਾਇਆ ਤੂੰ ਦੇਖ ਕੇ ਲਿਆ, ਹਸ਼ਵੀਰ ਕੋਲ ਜਾਇਆ ਕਿ ਬਾਈ ਚਾਬੀ ਬੰਨੇ ਲਿਆਏ ਤਾਂ ਕਹੀ ਤੇ ਇੱਕ ਸਾਈਡ ਲੱਗ ਗਏ, ਦੂਜੀ ਸਾਈਡ ਲੋਟ ਨਹੀਂ ਆਇਆ ਪ੍ਰੋਜੈਕਟ।
ਚੱਕਰ ਗਿਆ ਯਾਰ ਸਾਹਿਬ ਇੱਥੇ ਕਿੱਥੇ
ਫਰੀ ਆ ਇਹਦੇ ਇੱਕ ਛੋਟਾ ਲਿਆ। ਇਹ ਕਿੰਨਾ ਨੰਬਰ ਇਹ
ਨਹੀਂ ਖੁੱਲਣਾ ਨਹੀਂ ਵੀਰੇ।
ਇਹ ਕਿੰਨਾ ਨੰਬਰ ਦੇਖੀਦਾ?
ਤੀਹ ਨੰਬਰ ਹੈ।
ਫਿਰ ਉਨੱਤੀ ਨੰਬਰ ਲੱਗੂਗਾ। ਅਠਾਈ ਤੀਹ ਹੈ ਦੇਖੀ। ਲਓ ਜੀ ਬਾਈ ਕਹਿੰਦੇ ਪੰਜਾਬੀ ਜਗਾੜੂ ਹੁੰਦੇ।
ਸਰ ਗਿਆ ਬਈ ਹਾਂ।
ਉਹ ਦੇਖੋ
ਆ ਚਾਬੀ ਪਤਾ ਨਹੀਂ ਮਿੱਟੀ 'ਚ ਕਰਦੀ ਦੱਬੀ ਵੀ ਲੱਭੀ ਦੀ, ਉਹ ਲੱਗ ਗਈ।
ਘਰ ਤੇ ਚਾਬੀ ਲੱਭੀ, ਚਾਬੀ ਲੱਗ ਗਈ ਬਾਈ, ਚਾਬੀ ਦੇ ਪਿੱਛੇ ਬਾਨਾ ਪੈ ਕੇ ਖੁੱਲ ਜਾਣੇ ਨੇ। ਪੁਰਾਣਾ ਸਟਾਕ ਸਾਡਾ ਕੰਮ ਆ ਗਿਆ ਰੱਖਿਆ ਪਤਾ ਜਿਹੜਾ।
ਹਾਂ, ਕੰਮ ਆ ਗਿਆ।
ਆ ਦੇਖੋ ਬਾਈ ਐ ਐ ਪੈਂਦੀ ਹੈ ਚਾਬੀ, ਉਹ ਦੋਹੇ ਤੀਰੀ ਬਣ ਕੇ ਖੁੱਲਦਾ ਹੈ। ਹਾਂ ਹੌਲੀ ਦਾ ਰੋਟੀ ਭਾਰਾ ਲੱਗਦਾ ਹੈ,
ਇਹ ਕਰਦਾ
ਹੌਲੀ ਹੈ।
ਇਹ
ਹਾਂ ਟੂਲ ਟੂਲ ਹੈ ਟੂਲ।
ਹਾਂ।
ਟਰੈਕਟਰ ਚੱਕਦਾ ਦੇਖੋ ਇੱਧਰ, ਇੰਨਾ ਜ਼ੋਰ ਵੀ ਨਾ ਮਾਰ, ਟਰੈਕਟਰ ਹਿਲਾਉਂਦਾ ਦੇਖੋ ਸਾਰੇ ਪੂਰੇ ਤੇ। ਉਹ ਦੇਖੋ ਦੇਖੀ ਟਰੈਕਟਰ ਦਾ ਚੱਕਦੀ ਨਾ। ਉਹ ਬਾਈ ਬਣ ਗਿਆ ਕੰਮ। ਰੋਟੀ ਬਾਈ ਪੇਟ ਦਾ ਕੰਡਾ ਕਰਨ ਲੱਗਿਆ। ਹਾਂ ਹਾਂ ਕਿੱਲਾ ਹੈ
ਬਹੁਤ ਭਾਰਾ ਹੈ।
ਹੈਗਾ ਤੀਹ ਕਿਲੋ ਦਾ। ਹਾਂ ਉਹਦੇ ਉੱਥੇ ਰੱਖ ਦੇ ਦੂਏ ਅੰਦਰ।
ਉੱਧਰ ਲੈ ਕੇ ਜਾਣਾ ਯਾਰ।
ਹਾਂ ਥੋੜੀ ਹੈਗਾ ਤੀਹ ਕਿਲੋ ਦਾ ਕਵੱਧ ਹੈ, ਉਹ ਉੱਥੇ ਰੱਖ ਦੇ
ਯਾਰ ਸੱਤ ਦਾ
ਯਾਰ ਸੱਟ ਸਾਰਾ ਟੋਟਾ ਉਹ
ਲਾਗ ਪਰ।
ਸੱਤ ਦਾ।
ਯੂਰੀਏ ਦਾ ਟੋਟਾ।
ਹਾਂ ਹਾਂ ਇੰਨਾ ਹੈਗਾ ਬਾਈ ਹੁਣ
ਥੱਲੇ ਹੀ ਪਾ ਦੇ, ਥੱਲੇ ਹੀ ਪਾ ਦੇ, ਥੱਲੇ ਹੀ ਪਾ ਦੇ। ਚਾਲੀ ਕੁ ਕਿਲੋ ਲੱਗ ਗਿਆ।
ਚਾਲੀ ਦੇ ਲੱਗ ਹੈਗਾ,
ਇੰਨਾ ਕੁ ਹੈਗਾ।
ਚਾਲੀ ਕੁ ਦਾ ਹੈਗਾ ਨਾ। ਬਾਕੀ ਕੰਮ ਸਾਡਾ ਸਿਰੇ ਪਰੇ ਬਾਈ, ਨਾ ਢਿੱਲੇ ਹੋ ਗਏ। ਇੱਕ ਬੰਦੇ ਦੀ ਵੇਟ ਹੋ ਰਹੀ ਹੈ ਮਹਿਕ ਦੀ, ਮਹਿਕ ਦੇ ਆਏ ਤੇ ਕੰਮ ਖਿੱਚ ਰਹਿਣਾ।
ਮੈਂ ਵੀ।
ਦੇਖੋ ਟੇਢਾ ਜਿਹਾ ਤਾਂ ਹੋ ਗਿਆ ਹੇਠਾਂ ਨੂੰ ਇਹ,
ਹਾਂ, ਤੇ ਚੱਲ ਹੋ ਗਿਆ।
ਥੋੜੀ ਦੇਰ ਤਾਂ ਹਿੱਲਾ ਲੱਗ ਗਈ। ਹਾਂ ਹੋ ਗਿਆ ਕੰਮ ਜਿਹਾ।
ਬਾਪਾ ਇਹ ਕਾ
ਲਓ ਜੀ ਬਾਈ, ਚੱਲਦੇ ਕੰਮ 'ਚ ਰੋਟੀ ਥੱਕ ਗਿਆ। ਲਓ ਜੀ, ਪੰਮੂ ਫੇਰ ਆ ਗਿਆ ਇੱਧਰ ਸਿਰ ਵਾ ਕੇ। ਹਾਂਜੀ, ਦੁਬਾਰਾ ਦੁਬਾਰਾ ਫੇਰ, ਤੀਹ ਵਾਰ ਫੇਰ, ਚੌਥੀ ਵਾਰ ਫੇਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਨਹੀਂ ਪੰਮੂ, ਤੂੰ ਦੁਬਾਰਾ ਕੀ ਕਰਨਾ ਹੈ?
ਬੰਨ।
ਕਿ ਦੇਖਣ ਆਇਆ ਵੀ ਕਿਆ ਕਰਦੇ?
ਹਾਂ।
ਦੇਖਣ ਆਇਆ ਮੁੰਡਾ ਵੀ ਕਿਆ ਕਰਦੇ ਬਾਈ, ਵਾਰ-ਵਾਰ ਘੁੰਮ ਕੇ ਗੇੜੀ
ਪੰਮੂ ਆ ਗਿਆ ਕਰਤਾ ਹੁਣ ਆਪਾਂ ਨੇ।
ਗੇੜੀਆਂ ਮਾਰਨ ਆਉਂਦਾ ਪੰਮੂ ਵਾਰ-ਵਾਰ, ਦੇਖਣ ਆਉਂਦਾ ਵੀ ਕਿਆ ਕਰਦੇ ਆ।
ਠੀਕ
ਪੰਮੂ ਕਾਹਦੇ ਖੋਲਣ ਲੱਗਿਆ ਏ? ਹੋਰ
ਪੰਮੂ ਤੋੜ ਦੇਣਾ ਇਹ।
ਆਏ।
ਹੈਂ, ਤੋੜ ਦੀ ਇਹਨੂੰ, ਖੋਲ ਦੀਏ?
ਠੀਕ।
ਹਾਂ।
ਖੋਲ ਕੇ ਕੀ ਕਰਨਾ ਕਿ ਨਵਾਂ ਲਾਉਣਾ?
ਮਾ।
ਨਵਾਂ ਲਵਾਉਣਾ ਪਤਾ ਮੁੰਡੇ ਨੂੰ, ਕਹਿੰਦਾ ਖੋਲ ਕੇ ਪੁਰਾਣਾ ਇੱਕ।
ਦਾਏ।
ਲਓ ਜੀ, ਪਹੁੰਚ ਗਿਆ ਮਹਿਕ, ਲੇਟ ਆਇਆ ਮਹਿਕ ਯਾਰ ਤੂੰ।
ਮੈਂ ਲੇਟ ਹੋ ਗਿਆ।
ਦੇਖਿਓ ਤੋੜੇ ਨਾ ਦਿਓ ਜੜ ਤੇ,
ਇਹ ਕੁਰਸਾ ਕਰੂੰਗਾ ਜੀ।
ਕੁਛ ਤਾਂ ਕਰੂਗੇ ਕਹਿੰਦਾ।
ਕਰਕੇ ਰੱਖੂੰਗਾ ਬਸ ਮੈਂ ਥੋੜੀ ਦੇਰ।
ਪਰ ਰੋਟੀ ਕਿੰਨਾ ਕੁ ਰਹਿ ਗਿਆ?
ਪਾਣਾ ਹੀ ਲੈਣਾ ਬੋਲੇ
ਹੋ ਗਿਆ ਕੰਮ ਜੀ।
ਪਾਲਾ ਭਾਈ, ਲਾ ਭਾਈ, ਕਰਤਾ ਖਲਾਸ ਕੰਮ।
ਕਰਤਾ ਫਤਿਹ, ਰੱਖ ਦੇ ਇਹਨੂੰ ਟਿਕਾ। ਕਿੰਨੇ ਕਿਲੋ ਦਾ ਹੈ?
ਇਹ ਹੈਗਾ ਐ ਤਾਂ ਇਹ ਵੀ ਤਾਂ ਤੀਹ ਕਿਲੋ ਦਾ ਹੈਗਾ, ਚਾਲੀ
ਹੈ ਕੰਡਾ ਕਰਤਾ ਰੋਟੀ, ਕੰਡਾ ਕਰੀਦਾ ਵੀ
ਕਰਤਾ। ਉਹ ਨਾ ਨਾ ਕਰਤਾ ਕੰਡਾ ਤੀਹ ਚਾਲੀ ਕਿਲੋ ਦਾ ਇਹ।
ਕਰਤਾ। ਬੋਦਰ ਹੀ ਰੱਖ ਦੋ ਅੰਦਰ ਨਾ।
ਲਾ ਰਕਾਬ ਨਾ ਕਸ ਕਸ ਦੇਵੇ ਉੱਥੇ ਕਿਤੇ ਦੁਬਾਰਾ
ਹਾਂ, ਉਹ ਰੋਟੀ ਆ ਕੱਢਣੀ ਐ ਬੱਲੇ ਜੋ ਕਿਤੇ ਅੰਦਰ ਹੀ ਲੈ ਜਾਓ ਕਿਸੇ ਤਰੀਕੇ ਗੱਲ
ਕੱਢ ਲਿਆਈਗਾ।
ਇਹਦਾ ਕੁਆੜੀ ਹੋ ਜਾਂਦਾ ਜੀ।
ਕੁਹਾੜੀ ਕੋਲ।
ਬਕਾ ਬਾਈ ਆ ਬਕਾਊ ਇੱਧਰ ਨੂੰ ਘੁਮਾ ਲਾ।
ਇਹ ਬਾਈ ਓਰੀਜਨਲ ਬਕਾਊ ਆ, ਜੇ ਕਿਸੇ ਨੇ ਲੈਣਾ ਹੋਏ ਦੱਸ ਦਿਓ।
ਬਕਾਊ ਆ ਬਾਈ।
ਅੱਜ ਤੇ ਬਕਾਊ ਆ, ਜੇ ਨਾ ਵਿਕਿਆ ਤਾਂ ਫਿਰ ਕੁਆੜੀਆਂ ਦੇ ਲੈਣਾ ਸੀ ਕਿ ਨਹੀਂ?
ਠੀਕ ਆ।
ਆ ਵੀ ਪਤਾ ਹੋਊਗਾ ਜੀ ਜਿਹਨੇ ਲੈਣੀ ਆ ਨਾਲ ਨੂਣ ਵਿੱਚ
ਆਹ ਲੱਤਾਂ ਵੀ ਬਕਾਊ ਆ, ਨਟ ਨੁਟ ਵਿੱਚੇ ਆ। ਰੋਡੀ ਯਾਰ ਭੋਡਾ ਕਰਤਾ ਟਰੈਕਟਰ ਆ, ਤੂੰ ਤਾਂ ਹਰਾਮੀ ਯਾਰ।
ਆਪਾਂ ਨੇ ਹੋਰ ਲਵਾਉਣਾ ਵਧੀਆ
ਹਾਂ, ਉਹ ਕਿਹੋ ਜਿਹਾ ਲੱਗਦਾ ਹੁਣ ਮੂਹਰੇ ਤੇ ਭੋਡਾ ਜਾ ਇੱਥੇ ਤੱਕ ਹਰ ਦਾ ਨੀ।
ਬੜਾ ਲਵਾਉਣਾ ਆਪਾਂ ਨੇ ਇੱਥੇ ਤੱਕ ਤੱਕ।
ਰੋਡੀ ਕਹਿੰਦਾ ਇੰਨਾ ਲੰਬਾ ਚਾਹੀਦਾ।
ਆਹ ਗਲਾਫਰ ਵੀ ਲਵਾਉਣਾ ਆਪਾਂ ਨੇ।
ਸਲਾਂਸਰ ਵੀ ਬਦਲਾ ਲੈਣਾ ਆਪਾਂ ਨੇ, ਹਾਲੈਂਡ ਵਾਲਾ ਪਾ ਲੈਣਾ, ਟੈਨਸ਼ਨ ਨਾ ਲੈ।
ਹਾਂ
ਮੈਂ ਕਿਤੇ ਤਾਂ ਕਿਹੋ ਜਿਹਾ ਲੱਗਦਾ ਹੁਣ ਭੋਡਾ ਜਿਹਾ ਲੱਗਦਾ। ਲੈ
ਬੁਰਾ ਲੱਗਦਾ।
ਹਾਂ, ਕਿਹੋ ਜਿਹਾ ਲੱਗਦਾ? ਕੋਈ ਨਹੀਂ, ਕਰ ਦੇਣਾ ਇਹਦਾ ਕੰਮ। ਰੋਡੀ ਆਪਣੇ ਹਥਿਆਰ ਦੇਖ ਲਓ ਜਿਹਦੇ ਜਿਹਦੇ ਹੈਗੇ ਦੇਣੇ ਵਾਲੇ, ਬਾਕੀ ਆਪਣੇ ਸਾਂਭ ਲਓ।
ਰੋ- ਰੋਟੀ ਨਟ ਕੱਸਦੇ ਸਾਰੇ, ਮੈਂ ਭਾਂ ਜਾਂਦਾ ਹਥਿਆਰ ਮੋੜਿਆ ਵਾ।
ਹੂੰ
ਉਹ ਪਾਨਾ ਦੇ।
ਮੈਂ ਉਹ ਤਾਂ ਵੀ ਗੱਲ
ਹਾਂ, ਮੈਂ ਕਿਹਾ ਹੁਣ ਦੱਸ ਕਿੰਨਾ ਲੰਬਾ ਲਾਉਣਾ ਹੈ?
ਹਾਂ, ਉੱਥੇ ਨਾ ਮਹਿਕ ਨੂੰ ਮਹਿਕ ਦਾ ਨੂੰ ਦੇਣਾ
ਐਡਾ ਲੰਬਾ ਨਹੀਂ ਲਾਉਣਾ, ਹਾਂ ਨੇੜੇ ਦੱਸ ਦੇ ਕਿੱਥੇ ਤੱਕ ਜਾਣਾ। ਆ ਦੇਖੋ ਭਾਈ, ਜਿਹੜਾ ਇਹਦੇ ਕੋਲ ਹੁਣ ਲਮਕਵਾ ਵਜਨ ਤਾਂ ਨਾ ਉਹ ਸਹੀ ਹੋ ਗਿਆ ਹੁਣ, ਜਿਹੜਾ ਜ਼ਿਆਦਾ ਲਮਕ ਦਿੱਤਾ
ਕਿੱਥੇ ਲਾਉਣਾ ਉਹ ਦੱਸ ਦੇ ਹੁਣ। ਜਿਹੜਾ ਜਸ਼ਨ ਦਾ ਇੰਨਾ ਕੁ।
ਇੰਨਾ ਕੁ। ਹਾਂ, ਦੋ ਕੁ ਫੁੱਟ ਦੇਖਦੇ ਭਾਈ ਹੁਣ ਲਵਾਉਣ ਦੀ ਸਲਾਹ ਸਾਡੀ ਦੋ ਫੁੱਟ। ਭੋਡਾ ਐਂ ਲੱਗਦਾ ਟਰੈਕਟਰ। ਦੇਖੋ ਬਾਈ, ਆ ਰੋਡੀ ਸਾਡਾ ਫੋਰਮੈਨ ਆ ਬਾਈ, ਜੇ ਕਿਸੇ ਨੇ ਬੰਪਰ ਬੰਪਰ ਖਲਾਉਣੇ ਹੋਏ ਤਾਂ ਇਹਨੂੰ ਫੋਨ ਕਰ ਸਕਦਾ ਹੈ।
ਹਾਂ, ਬਸ।
ਮੈਨੂੰ ਫੋਨ ਕਰ ਲਿਓ ਜੀ।
ਖੋਲ ਦੇ ਕਰਾਂ।
ਬਹੁਤ ਧੰਨਵਾਦ ਜਿਹਨੇ ਚਾਬੀਆਂ ਦਿੱਤੀਆਂ।
ਮੈਸੇਜ ਕਰਦੇ। ਬਹੁਤ ਧੰਨਵਾਦ ਬਾਈ ਭਜਨ ਬਾਈ ਦਾ, ਜਿਹਦੇ ਸਰਵਿਸ ਬਾਈ ਚਾਬੀਆਂ ਲੈ।
ਹਾਂ,
ਚੱਲ ਕੰਮ ਸਾਰਤਾ ਉਹਨੇ ਵੀ, ਠੀਕ ਨੀ? ਚਲੋ ਸਾਡੇ ਵੀ ਪਈਆਂ ਨੇ ਦੋ ਚਾਰ, ਉਹ ਵੀ ਜਗਾੜੂ ਕੰਮ ਜਾ ਹੋ ਗਿਆ, ਚੱਲ ਪਿਆ ਕੰਮ।
ਉਹ ਜਗਾੜੂ ਕੰਮ ਤਾਂ ਹੋ ਗਿਆ, ਸੱਟ ਵੱਜਦੀ ਆ ਹੱਥ ਵਾ।
ਉਹ ਫਰਕ ਤਾਂ ਹੈਗਾ, ਚਲੋ ਕੰਮ ਤਾਂ ਸਾਰਨਾ ਹੀ ਦਾ।
ਕੰਮ ਤਾਂ ਵੱਜਿਆ, ਹੱਥ ਸੱਟ ਵੱਜੀ ਹੱਥ ਵਾ।
ਹੂੰ, ਕੋਈ ਨਹੀਂ। ਲਓ ਜੀ, ਰੋਡੀ ਨੇ ਨਟ ਨੁੱਟ ਕੱਸ ਕੇ ਹੁਣ ਟਿਕਾਣੇ ਰੱਖੂਗਾ।
ਲਓ ਜੀ ਬਾਈ, ਹੁਣ ਕੁਆੜੀਆ ਸਾਡਾ ਕੁਆੜੀਆ ਬੁਲਾਉਣਾ ਪੈਣਾ ਹੁਣ ਕੁਆੜੀਆ ਸਾਡਾ ਜੀ।
ਕਿਆ ਕਹਿੰਦਾ? ਲਓ ਜੀ ਕੁਆੜੀਆਂ ਸੱਦੋ ਹੈ, ਕਹਿੰਦਾ ਕੁਆੜੀਆਂ ਸੱਦੋ ਬਾਈ।
ਹਾਂ,
ਲੈ ਦੱਸ ਰੋਡੀ ਕਿੰਨਾ ਚਲਾ ਕੇ ਆ ਲੱਖ ਦਾ ਸਮਾਨ ਬਾਈ, ਕੁਆੜੀਆਂ ਕੂੜੀਆਂ ਨਹੀਂ ਸੱਦਣਾ, ਖਬਰੇ ਦੂਏ ਲੋਟੇ ਵੇਚ ਜਾਣਾ ਇਹ ਕਿ ਨਹੀਂ।
ਹੋਰ ਕਿਆ ਜੀ। ਆਹੋ, ਇਹ ਤਾਂ ਹੈ।
ਮੈਂ ਕਿਹਾ ਕੁਆੜੀਆਂ ਹੁਣੇ ਬੁਲਾਉਣ ਨੂੰ ਫਿਰਦਾ ਦੇ ਲੈ ਇਹ, ਕਿਹੜਾ ਕੁਆੜੀਆਂ ਸੱਦੋ।
ਸਹੀ ਗੱਲ ਹੈ।
ਵਾਹ ਤੇਰੇ। ਮੈਂ ਕਿਹਾ ਸੀਟ ਕਵਰ ਦੇਖਤਾ, ਸੀਟ ਕਵਰ
ਆਈ ਮੈਂ ਆਹ।
ਕਿੱਥੇ ਆ ਗਿਆ?
ਹੈਂ ਆ ਬਾਈ, ਸੀਟ ਕਵਰ ਇਹ ਦ- ਉੱਠੀ ਮਾੜਾ ਜਿਹਾ। ਇਹ ਮਿਲਦਾ ਬਾਈ ਨਵੇਂ ਸ਼ਹਿਰ ਤੇ ਮਿਲਦਾ, ਇਹ ਬਹੁਤ ਵਧੀਆ ਸੀਟ ਕਵਰ ਆ, ਉਰੇ ਨਹੀਂ ਮਿਲਦਾ। ਇਹ ਵੀ ਪਾ ਦਿੱਤਾ ਤਾਂ ਇਹ ਵੀ ਜ਼ਰੂਰੀ ਤਾਂ ਵਧੀਆ ਲੱਗਦਾ। ਦੇਖੋ ਹੁਣ ਸੀਟ ਕਵਰ ਪਾ ਕੇ।
ਉਹ ਲੱਗਣੇ ਨਾ ਉਹਦੇ ਉਹ ਰੱਖਣਾ।
ਹਾਂ ਹਾਂ, ਉਹ ਵੀ ਲਿਆਉਣੇ ਪੈਰ ਵਾਲੇ, ਮੈਸੀ ਵਾਲੇ ਲੱਗ ਜਾਣੇ ਇਹਨੂੰ, ਜਿਹੜੇ ਫ- ਪੈਰ ਆ ਬਾਈ ਉਰੇ ਪੈਰ ਰੱਖਣ ਵਾਲੇ ਹੁੰਦੇ ਉਹ।